ਬਹੁਤ ਸਤਿਕਾਰਯੋਗ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਦੇਸ਼ ਪੰਜਾਬ ਮੋਤਾ ਬਹੁਤ ਮਗਿਆ ਹੋਇਆ ਰਾਜਾ ਬਣੀ ਕਾਂਗਰਸ ਦਾ ਸੁਭਾ ਪ੍ਰਧਾਨ ਕਾਂਗਰਸ ਦਾ ਐਮਐਲਏ ਕਾਂਗਰਸ ਦਾ ਜੂਸ ਦਾ ਨੈਸ਼ਨਲ ਦਾ ਬਹੁਤ ਵੱਡਾ ਗੁਰ ਰ ਗਿਆ ਉਹ ਵਿਅਕਤੀ ਨੇ ਜੋ ਕੁਝ ਉਹਦੇ ਅੰਦਰ ਜਾਤ ਪਾਤ ਦਾ ਹੰਕਾਰ ਉਸ ਹੰਕਾਰ ਨੂੰ ਦੀ ਥੋੜੀ ਜਿਹੀ ਉਹਦੇ ਝਲਕ ਵਿਖਾਈ ਹੈ ਹੁਣ ਜੇ ਆਪਾਂ ਕਰੀਏ ਕਿ ਰਾਜਾ ਵੜਿੰਗ ਰਾਜਾ ਵੜਿੰਗ ਕਿਸ ਪਾਰਟੀ ਦਾ ਪ੍ਰਧਾਨ ਹੈ ਸੂਬਾ ਪ੍ਰਧਾਨ ਕਾਂਗਰਸ ਦਾ ਬਈ ਹਾਲੇ ਤਾਂ ਥੋੜੀ ਬਹੁਤ ਹੀ ਲੰਮਾ ਸਮਾਂ ਤਾਂ ਹੋਇਆ ਨਹੀਂ ਅਥੋੜੇ ਬਾਈ ਦੀ ਗੱਲ ਆ 21 ਦੀ ਗੱਲ ਐ ਜਦੋਂ ਪੰਜਾਬ ਦਾ ਮੁੱਖ ਮੰਤਰੀ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਇੱਕ ਦਲਤ ਨੂੰ ਬਣਾਇਆ ਤਾਂ ਕਾਂਗਰਸ ਦੇ ਵੱਡੇ ਆਗੂ ਆਗੂਆਂ ਨੇ ਰਾਜਾ ਬੜਿੰਗ ਤੋਂ ਵੀ ਮਾਰੀ ਦਿੱਖੀ ਪੱਦੀ ਜਾਤ ਪਾਤ ਦੇ ਹੰਕਾਰ ਵਾਲੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਸੀ ਜਾਣਦੇ ਹੋਵੋਗੇ ਬਨਰਾਮ ਜੱਖਣ ਨੂੰ ਜਿਹਦਾ ਪਿਓ ਸਪੀਕਰ ਰਿਹਾ ਇੰਡੀਆ ਦਾ ਹਨਾ ਆਪ ਵੀ ਕਈ ਵਾਰੀ ਮੰਤਰੀ ਰਹਾ ਉਹ ਉਸ ਵੇਲੇ ਸੂਬਾ ਪ੍ਰਧਾਨ ਸੀ ਆ ਜਾਣਦੇ ਹੋਵੋਗੇ ਬਾਜਬੇ ਨੂੰ ਇਹ ਕਹਿੰਦੇ ਸੀ ਪੈਰ ਦੀ ਜੁੱਤੀ ਸਿਰ ਤੇ ਨਹੀਂ ਰੱਖੀ ਦੀ ਸਿਰ ਤੇ ਨਹੀਂ ਬਿਠਾਈ ਦੀ ਬੰਦੇ ਦੀ ਔਕਾਤ ਮੁਤਾਬਕ ਕਹਿੰਦੇ ਸੀ ਸੀਟ ਦੇਈ ਦੀ ਇਹ ਸ਼ਬਦ ਵਰਤੇ ਸੀ ਇਹਨਾਂ ਲੋਕਾਂ ਨੇ ਫਿਰ ਮੈਂ ਉਸੇ ਕਾਂਗਰਸੀ ਗੱਲ ਕਰ ਰਿਹਾ ਜਿਸ ਕਾਂਗਰਸ ਦਾ ਪ੍ਰਧਾਨ ਹੈ ਸਾਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜ਼ਿੰਦਗੀ ਪਰ ਜੇ ਕਿਸੇ ਨੇ ਵਿਰੋਧ ਕੀਤਾ ਗਰੀਬਾਂ ਲਈ ਉਹਨਾਂ ਦੇ ਸੰਘਰਸ਼ ਦਾ ਉਹਨਾਂ ਦੀ ਸਾਰੀ ਜ਼ਿੰਦਗੀ ਜੇ ਕਿਸੇ ਨੇ ਵਿਰੋਧ ਕੀਤਾ ਤਾਂ ਉਹ ਕਾਂਗਰਸ ਪਾਰਟੀ ਸੀ ਇਹ ਕਾਂਗਰਸ ਪਾਰਟੀ ਦਾ ਖਾਸਾ ਹੈ ਮਤਲਬ ਕਾਂਗਰਸ ਪਾਰਟੀ ਜਿਨ੍ਹਾਂ ਨੇ ਆਰਐਸਐਸ ਦੀ ਤਰ੍ਹਾਂ ਭਾਜਪਾ ਦੀ ਤਰ੍ਹਾਂ ਬਾਕੀਆਂ ਦੀ ਤਰ੍ਹਾਂ ਦਲਤਾਂ ਨੂੰ ਹਮੇਸ਼ਾ ਥੱਲੇ ਰੱਖਿਆ ਪੈਰ ਦੀ ਜੁੱਤੀ ਸਮਝਿਆ ਇਹ ਕਾਂਗਰਸ ਵੀ ਉਸੇ ਤਰ੍ਹਾਂ ਦੀ ਸੀ ਤੇ ਉਸੇ ਕਾਂਗਰਸ ਦਾ ਪ੍ਰਧਾਨ ਉਹ ਤਾਂ ਆਪਣੀ ਵਿਰਾਸਤ ਅੱਗੇ ਧੋੜ ਰਿਹਾ ਜਾਤੀਪਾਤੀ ਹੰਕਾਰ ਦੀ ਮਨੂ ਦੇ ਚੇਲੇ ਹੋਣ ਦੀ ਮਨੁਸਿਵਰਤੀ ਦੇ ਭਗਤ ਹੋਣ ਦੀ ਤੇ ਇਹ ਉਹੀ ਗੱਲ ਵਿੱਚ ਹੈ ਨਾ ਜਿਨ੍ਹਾਂ ਨੇ 1984 ਦੇ ਵਿੱਚ ਬਲੂ ਸਰਪ੍ਰੈਸ਼ਨ ਕਰਵਾਇਆ ਤੜਾ ਤੜ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਨੌਜਵਾਨਾਂ ਦਾ ਕਤਲਿਆ ਹੋਇਆ ਜਦੋਂ ਸਿੰਘਾਂ ਨੇ ਬਦਲਾ ਲਿਆ ਆ ਜਿਹੜਾ ਨਵੰਬਰ ਫਸਟ ਵੀਕ ਚੱਲ ਰਿਹਾ ਇਹ ਹਫਤਾ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦਾ ਦੀ ਕਤਲੋਗਾਰਤਰਾ ਹਫਤਾ ਲੋਕੀ ਦੰਗੀ ਕਹਿ ਦਿੰਦੇ ਆ ਕਿਵੇਂ ਤੱਕੇ ਹੋ ਗਏ ਦੰਗੀ ਤਾਂ ਦੋ ਤੀਰ ਲੜਦੀਆਂ ਤਾਂ ਹੁੰਦੇ ਆ ਇਹ ਦਸ਼ਰਿਆਮ ਕਤਰੀਆਮ ਹੋਇਆ ਨਵੰਬਰ ਦੇ ਪਹਿਲੇ ਹਫਤੇ 84 ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਛੜਤੇ ਉਸੇ ਕਾਂਗਰਸ ਦਾ ਨੁਮਾਇੰਦਾ ਇਹਨਾਂ ਤਾਂ ਕੁਰਸੀਆਂ ਦਸਦੀਆਂ ਨਾ ਹੀ ਲੋਕ ਗੁਰੂ ਦੇ ਆ ਨਾ ਹੀ ਲੋਕ ਲੋਕਾਂ ਦੇ ਆ ਹੁਣ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਹੁੰਦਾ ਸੀ ਤਾਂ ਉਦੋਂ ਕਾਂਗਰਸ ਦੇ ਵਿੱਚ ਇੱਕ ਹੱਥ ਕਿਹਨਾਂ ਦੇ ਸਿਰ ਤੇ ਫੇਰਿਆ ਜਾਂਦਾ ਸੀ ਜਗਜੀਵਨ ਰਾਮ ਵਰਗੀ ਟੋਲਿਆਂ ਦੇ ਉਸ ਜਗਜੀਵਨ ਰਾਮ ਵਰਗੇ ਜਿਹਨਾਂ ਨੂੰ ਪਤਾ ਸੀ ਕਿ ਦਲਤਾਂ ਨੂੰ ਗੁੰਮਰਾ ਕਰਨਾ ਡਾਕਟਰ ਬੇਦਕਰ ਦਾ ਵਿਰੋਧ ਕਰਨਾ ਦਲਤਾਂ ਦਾ ਨੁਕਸਾਨ ਕਰਨਾ ਉਹਨਾਂ ਨੂੰ ਇਹ ਹਮੇਸ਼ਾ ਸੁਝਾ ਕੇ ਰੱਖਦੇ ਆ ਜੇ ਹੁਣ ਕਹੀਏ ਸਾਨੂੰ ਬੂਟਾ ਸਿੰਘ ਦਾ ਨਿੱਜੀ 헤ਜਿਆ ਬਈ ਸਾਨੂੰ ਨਿੱਜੀ 헤ਜ ਕੋਈ ਨਹੀਂ ਬੁੱਟਾ ਸਿੰਘ ਨੇ ਸਮਾਜ ਦਾ ਕੁਝ ਨਹੀਂ ਸਵਾਰਿਆ। ਨਾ ਬਾਬੂ ਜਗਜੀਵਨ ਰਾਮ ਵਰਗੇ ਨੇ ਸਵਾਰਿਆ। ਸਮਾਜ ਦਾ ਨਹੀਂ ਸਵਾਰਿਆ। ਪਰ ਉਹ ਸਾਡੇ ਸਮਾਜ 'ਚ ਜੰਮੇ ਆ ਉਹਨਾਂ ਦੀ ਉਦਾਹਰਣ ਦੇ ਕੇ ਸਾਡੇ ਸਮਾਜ ਦੀ ਬੇਇੱਜ਼ਤੀ ਕੀਤੀ ਗਈ ਹੈ। ਉਹ ਦੁਖਦੀ ਹੈ ਸਾਨੂੰ। ਸਾਨੂੰ ਉਹ ਦੁਖਦੀ ਹੈ ਕਿ ਕਾਂਗਰਸ ਜਮਾਤ ਕਿਹੋ ਜਿਹੀ ਆ ਜਿਹਨੇ ਦੇਸ਼ ਦੇ ਵਿੱਚ ਰਾਜ ਜੇ ਕੀਤਾ ਇੰਨਾ ਸਮਾਂ ਤਾਂ ਸਾਡੀਆਂ ਦਲਤਾਂ ਦੀਆਂ ਜਿਨ੍ਹਾਂ ਨੂੰ ਇਹ ਕਾਲੇ ਕਹਿੰਦੇ ਆ ਜਿਨ੍ਹਾਂ ਨੂੰ ਮੱਝ ਵੀ ਕਹਿੰਦੇ ਆ ਜਿਨ੍ਹਾਂ ਨੂੰ ਚੂੜੇਚ ਮਾਰ ਕਹਿੰਦੇ ਆ ਇਹਨਾਂ ਦੀਆਂ ਵੋਟਾਂ ਦੀ ਸਿਰ ਤੇ ਕਰਕੇ ਜਦੋਂ ਹੁਣ ਇਹਨਾਂ ਨੇ ਮਾੜਾ ਜਿਹਾ ਪਾਸਾ ਵਟਿਆ ਤੇ ਕਾਂਗਰਸ ਮੁਦੇ ਮੂੰਹ ਸੋਈ ਜਾਤ ਹੰਕਾਰੀ ਜਿਹੜੇ ਆ ਨਾ ਇਹ ਇਹਨਾਂ ਦੀ ਧਿਮਾਗਾ ਚੋ ਜਾਂਦਾ ਨਹੀਂ ਸਿੱਖ ਤਾਂ ਐਵੇਂ ਪੱਗਾਂ 'ਚ ਸਿਰਫ ਸਾਈ ਫਿਰਦੇ ਆ ਅਸਲ ਵਿੱਚ ਤੇ ਮਨੂ ਦੇ ਚੇਲੇ ਆ ਇਹਨਾਂ ਨੂੰ ਤਿਲਕ ਲਾ ਕੇ ਘੁਮਣਾ ਚਾਹੀਦਾ ਇਹਨਾਂ ਨੂੰ ਹਰ ਰੋਜ਼ ਸਵੇਰੇ ਸਵੇਰੇ ਤਿਲਕ ਲਾਉਣਾ ਚਾਹੀਦਾ ਉਹ ਕਿਹ ਜਿੰਗਾਂ ਦੀ ਤਿਲਕਾ ਉਹ ਲੋਣੀ ਚਾਹੀਦੀ ਹੈ ਲੋਕਾਂ ਨੂੰ ਅਸਲੀਅਤ ਦੱਸਣੀ ਚਾਹੀਦੀ ਹੈ ਭਾਈ ਅਸੀਂ ਅੰਦਰੋਂ ਤਾਂ ਮਨੁਵਾਦੀ ਆ ਅਸੀਂ ਤਾਂ ਮਨੂ ਦੇ ਚੇਲੇ ਆ ਪੱਗ ਤਾਂ ਅਸੀਂ ਵੋਟਾ-ਵੋਟਾ ਲੈਣ ਲਈ ਪੰਜਾਬ 'ਚ ਫਿਰਦੇ ਆ ਤਾਂ ਬੰਨ ਨਹੀਂ ਫਿਰਦੇ ਆ ਇਦਾਂ ਦੀ ਬਹੁਤ ਕਤੀੜ ਤੁਰੀ ਫਿਰਦੀ ਆ ਕਤੀੜ ਜਿਨ੍ਹਾਂ ਦੇ ਬੰਨ ਰੋਮ-ਰੋਮ ਵਿੱਚ ਫਸਿਆ ਪਿਆ ਮਨੁਵਾਬ ਚਾਹੇ ਉਹ ਗੁਰੂ ਘਰ ਮੱਥਾ ਟੇਕੀ ਜਾਣ ਚਾਹੇ ਮੰਦਰ ਟੇਕੀ ਜਾਣ ਚਾਹੇ ਮਸਜਿਦ ਜਾਇ ਜਾਣ ਚਾਹੇ ਚਰਚ ਵਿੱਚ ਜਾਈ ਜਾਣ ਪਰ ਇਹਨਾਂ ਦੀ ਜਾਤਾਂ ਪੱਤਾ ਇਹਨਾਂ ਤੋਂ ਨਿਕਲਦੀਆਂ ਨਹੀਂ ਇਹ ਮਨੂ ਨੇ ਇਹਨਾਂ ਦੇ ਖੂਨ ਚ ਵੜਦੀਆਂ ਠੀਕ ਹੈ ਇਸ ਕਰਕੇ ਅਸੀਂ ਜੇਪੀ ਯੂਨਾਈਟਿਡ ਬਾਸੋਂ ਪੰਜਾਬ ਦੀ ਤਰਫੋਂ ਇਹਦੀ ਪਰਜੋਰ ਨਿੰਦਾ ਕਰਦੇ ਆ ਇਹ ਜਿਹੜਾ ਸਾਡੇ ਤੇ ਜਾਤੀ ਹਮਲਾ ਕੀਤਾ ਗਿਆ ਇਹਦੀ ਪਰਜੋਰ ਨਿੰਦਾ ਆ ਇੱਥੇ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਆ ਚੱਲਣਾ ਚਾਹੀਦਾ ਆ ਉਦਾਹਰਨ ਬਣੇ ਕਿ ਜਿਹੜਾ ਮੰਦਾ ਬੋਲੇਗਾ ਉਹ ਫਿਰ ਨਤੀਜਿਆਂ ਦਾ ਵੀ ਸਾਹਮਣਾ ਕਰੇਗਾ ਤੇ ਇਸੇ ਇੱਕ ਦੇ ਸਾਡੇ ਸਾਲਾ ਲਾਣਾ ਅਣਖ ਜਾਗ ਜਾਵੇ ਇਹੋ ਜਿਹੇ ਜਿਹੜੀ ਜਾਤੀ ਘਮੰਡ ਲਈ ਫਿਰਦੇ ਆ ਇਹਨਾਂ ਦੀ ਜਮਾਨਤਾਂ ਜ਼ਬਤ ਕਰਾ ਦਿਓ ਇਹ ਜਿਹੜੇ غرੂਰ ਚ ਤੁਰੇ ਫਿਰਦੇ ਆ ਜਿਸ ਕੁਰਸੀ ਦਾ غرੂਰ ਹੈ ਕੁਰਸੀ ਵੀ ਤਾਂ ਗਰੀਬਾਂ ਨੇ ਦਿੱਤੀ ਹੋਈ ਹੈ ਤੇ ਜੇ ਗਰੀਬਾਂ ਨੂੰ ਸ਼ਰਮ ਆ ਜਵੇ ਜੇ ਗਰੀਬਾਂ ਦੀ ਅੱਖ ਜਾਗ ਜਾਵੇ ਤਾਂ ਫਿਰ ਖਿੱਚ ਲੋ ਯਾਰ ਕੁਰਸੀ ਦੀਆਂ ਲੱਤਾਂ ਨੂੰ ਬਿਲਕੁਲ ਦੇ ਫੈਨਗੇ ਮਾਰੇ ਮਾਰੇ ਫੈਨਗੇ ਜਿਹੜੀ ਚੱਕ ਚੱਕ ਕੇ ਨੱਕ ਗੱਲਾਂ ਕਰਦੇ ਆ ਤੁਹਾਡੇ ਪੈਰਾਂ 'ਚ ਆ ਕੇ ਬੈਠਣਗੇ ਇਦਾਂ ਦੇ ਹਾਲਾਤ ਪੈਦਾ ਕਰੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸਮਾਜ ਬਸਦਾ ਇੱਥੇ ਜਾਗਰਤ ਹੋਣਾ ਪੈਣਾ ਆ ਤੇ ਨਾਲੇ ਆਪਣੇ ਲੀਡਰਾਂ ਦਾ ਵੀ ਖਿਆਲ ਰੱਖਣਾ ਪੈਣਾ ਹੈ ਵੀ ਭਾਈ ਇਹ ਕਿਹਦੇ ਇਸ਼ਾਰੇ ਤੇ ਬੋਲ ਰਹੇ ਆ ਕਿਹਦੇ ਇਸ਼ਾਰੇ ਤੇ ਚੁੱਪ ਕਰ ਜਾਂਦੇ ਆ ਠੀਕ ਹੈ ਨਾ ਜਿਵੇਂ ਅੱਜ ਕੱਲ ਰੌਲਾ ਪੈਂਦਾ ਹੀ ਆ ਬਈ ਦੁੱਖਾਂ ਦੀ ਦਲਤਾਂ ਦੇ ਦਰਦਾਂ ਤੇ ਮਾਇਆ ਬਤਨੀ ਬੋਲਦੀ ਕਿਉਂ ਨਹੀਂ ਬੋਲਦੀ ਯਾਰ ਇਹ ਤਾਂ ਸਮਝ ਲਓ ਕਿਉਂ ਨਹੀਂ ਬੋਲਦੀ ਇਹ ਤਾਂ ਸਮਝੋ ਇਹਦਾ ਸਮਝਣਾ ਬਹੁਤ ਜ਼ਰੂਰੀ ਆ ਇਸ ਕਰਕੇ ਇਹ ਉਹਨਾਂ ਦੇਖੇ ਜਾਗੇ ਕਿ ਇਹ ਦਲਤ ਹੈ ਮਾਇਆਬਦੀ ਦਲਤ ਹੈ ਬੂਟਾ ਸਿੰਘ ਦਲਤ ਹੈ ਜਗਜੀਤ ਨਾਮ ਦਲਤ ਹੈ ਇਸ ਦਾ ਕਿ ਨਹੀਂ ਜਾਗਣਾ ਚਾਹੀਦਾ ਹੈ ਜਾਗੇ ਕਿ ਇਹਨਾਂ ਨੇ ਸਮਾਜ ਲਈ ਕੀ ਕਰ ਰਹੇ ਨੇ ਬਹੁਤ ਧੰਨਵਾਦ